ਇੱਕ ਬੱਕਰੀ ਦੇ ਢਿੱਡ 'ਚ 100 ਨਗ ਹੈ।
ਹਾਂ।
ਨਾਨੀਏ ਦੋਤੀਏ ਹੋਈ ਜਾਣ ਗਾਹਾਂ ਦੀ ਗਾਂ 100 ਨਗ ਦੇ ਦੂਗੀ।
ਬਿਲਕੁਲ।
ਵੀ ਤੁਸੀਂ ਆਪਣੇ ਪੰਜਾਬ 'ਚ ਕੰਟਰੋਲ ਕਰੋ।
ਕੰਟਰੋਲ
ਇਹਨਾਂ ਨੂੰ ਜਾਣ ਨਾ ਦਿਓ। ਬਾਹਰਲੇ ਲੋਕ ਲੈ ਗਏ ਆਪਾਂ ਨੂੰ ਮੋੜ ਕੇ 10 ਲੱਖ ਤੋਂ ਘੱਟ ਮੇਮਣੀ ਨਹੀਂ ਦੇਣੀ।
ਹੂੰ ਸਹੀ ਗੱਲ ਹੈ।
ਆਉਣ ਵਾਲੇ ਕੁਛ
ਪੰਜਾਬ ਦੇ ਜੋ ਹਾਲਾਤ ਨੇ ਉਹ ਹਾਲਾਤ ਆਪੇ ਹੀ ਸਾਰੇ ਮੁੰਡੇ ਹੁਣ ਜੇ ਸੋਚ ਕੇ ਇਹ ਕਿਰਤ ਹੱਥੀ ਕਿਰਤ ਜਿਹੜੀ ਹੱਥੀ ਮਿਹਨਤ ਆ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਨ ਮਿਹਨਤ ਕਰਨ ਹੱਥੀ ਤਾਂ ਜਿਹੜੇ ਪੰਜਾਬ ਦੇ ਇੱਧਰ ਹਾਲਾਤ ਬਣਦੇ ਜਾਂਦੇ ਨੇ
ਬਹੁਤ ਮਾੜੇ ਹਾਲ ਆ। ਹਾਂ ਹਾਂ ਜੀ ਹਾਂ।
ਬਾਈ ਦਾ ਵੀ ਬੱਕਰੀ ਜਿਹੜੇ ਨੇ ਅੱਜ ਗਮਾਤੀ ਮੁੜ ਕੇ ਨਹੀਂ ਜੁੜਨੀ
ਨਾ ਉਹ ਚੱਜ ਦੀ ਗੱਲ ਕਰਦਾ ਬੰਦਾ। ਹਾਂ। ਮੁੜ ਕੇ ਨਹੀਂ ਜੁੜਦਾ। ਕਹਿੰਦੇ ਨੇ ਨਾ ਇੱਕ ਬੱਕਰੀਆਂ ਦੀ ਚੰਗੀ ਟੰਡੀ ਜੇ ਕਿ 20 ਕੁ ਬੱਕਰੀਆਂ ਦੀ ਟੰਡੀ ਬਣਾਉਣੀ ਇੱਕ ਪੀੜ੍ਹੀ ਨਿਕਲ ਜਾਂਦੀ ਹੈ।
ਇਹਨਾਂ ਦੇ ਸ਼ੌਂਕ ਦੇਖ ਦੇਖ ਕੇ ਇੱਕ ਦੂਜੇ ਨੂੰ ਰੀਸ ਲੱਗ ਗਈ।
ਬਿਲਕੁਲ।
ਵੀ ਵੀ ਮੈਂ ਵੀ ਉਹ ਜੀ ਬਣਾ ਮੈਂ ਕਹਿਣਾ ਮੈਂ ਉਹ ਜਿਹਾ ਬਣਾ
ਬਿਲਕੁਲ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣੇ Raju goat farm Dirba Punjab channel ਤੇ ਸਵਾਗਤ ਹੈ ਤੁਹਾਡਾ। ਤੇ ਅੱਜ ਤੁਹਾਨੂੰ ਦਿਖਾਣੇ ਆ ਪਾਕਿਸਤਾਨੀ ਪਿਓਰ ਬੱਕਰੀਆਂ। ਪਹਿਲਾਂ ਤਾਂ ਆਪਣੇ ਪੰਜਾਬ 'ਚ ਸਾਰੇ ਹੀ ਸੀ ਇਹ ਵੰਡ ਤੋਂ ਪਹਿਲਾਂ ਬੱਕਰੀਆਂ, ਤੇ ਉੱਧਰ ਹੁਣ ਪਾਕਿਸਤਾਨ 'ਚ ਇਹ ਬੱਕਰੀਆਂ ਵੱਧ ਗਈਆਂ, ਇਸ ਲਈ ਇਹ ਪਾਕਿਸਤਾਨੀ ਵੱਜਣ ਲੱਗ ਗਈਆਂ। ਤੇ ਤੁਸੀਂ ਕੁਆਲਿਟੀ ਦੇਖ ਸਕਦੇ ਹੋ ਬਾਈਆਂ ਦੀ, ਬਾਗ ਕੁਤਬੇ ਵਾਲੇ ਦੀਆਂ ਬੱਕਰੀਆਂ ਨੇ। ਤੇ ਤੁਹਾਨੂੰ ਨੰਬਰ ਦੇਵਾਂਗੇ ਤੇ ਜਰੂਰ ਕੰਟੈਕਟ ਕਰਿਓ ਬਾਈਆਂ ਨਾਲ ਤੇ ਜਰੂਰ ਇਹਨਾਂ ਨਾਲ ਸੰਪਰਕ ਕਰਿਓ। ਕੁਆਲਿਟੀ ਦੇਖ ਸਕਦੇ ਹੋ ਬਾਈਆਂ ਦੀਆਂ ਬੱਕਰੀਆਂ ਦੀ, ਪਿਓਰ ਬਿਲਕੁਲ ਟੌਪ ਏ ਕਲਾਸ ਨੇ। ਤੁਸੀਂ ਆਹ ਬਰੀਡਰ ਦੇਖ ਸਕਦੇ ਹੋ, ਮਾਸ਼ਾਅੱਲਾ ਪੂਰੀਆਂ ਟੌਪ ਕਲਾਸ ਦੀਆਂ ਬੱਕਰੀਆਂ ਨੇ।
ਮੈਂ ਵੀ ਆ ਜਾ।
ਖੜ ਜਾ, ਮੈਂ ਫੋਟੋ ਜੀ ਖਿੱਚ ਲਿਆ ਮੈਂ ਇੱਕ।
ਖਿੱਚ ਲੈ
ਤੇ ਵੀਡੀਓ ਨੂੰ ਲਾਈਕ ਕਮੈਂਟ ਵੱਧ ਤੋਂ ਵੱਧ ਕਰ ਦਿਓ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ ਜੀ।
ਛੱਡ ਲੈ ਬੱਕਰੀ ਨਹੀਂ ਰਹਿੰਦੀ ਇੱਕ ਵੀ, ਹੁਣ ਨੂੰ ਵਗ ਜਾਂਦੀਆਂ, ਸਾਰਾ ਪੰਜਾਬ ਟੱਪ ਜਾਂਦੀਆਂ, ਸੱਤ ਸਮੁੰਦਰ ਪਾਰ। ਮੁੜ ਕੇ ਸੱਤ ਸਮੁੰਦਰਾਂ ਤੋਂ ਪਾਰ ਬੱਕਰੀ ਨਹੀਂ ਆਉਂਦੀ।
ਕਈ ਵਾਰ ਨਾ ਮਤਲਬ ਕੋਈ ਬੱਕਰੀ ਵੇਚ ਕੇ ਮੈਨੂੰ ਕਹਿੰਦਾ ਬਾਈ ਬੱਕਰੀ ਵੇਚਤੀ, ਲੱਖ ਦੀ ਵੇਚਤੀ, ਮਹਾਰਾਸ਼ਟਰ ਲੈ ਕੇ ਰਾਜਸਥਾਨ ਦੇ। ਮੈਂ ਕਹਿੰਦਾ ਫਿੱਟੇ ਮੂੰਹ ਤੁਹਾਡੇ। ਮੈਂ ਨਹੀਂ ਇਸ ਚੀਜ਼ ਦੇ ਵਿੱਚ ਖੁਸ਼ ਹੈਗਾ ਜੇ ਕੋਈ ਮਹਿੰਗੀ ਬੱਕਰੀ ਵੇਚ। ਮੈਂ ਕਹਿੰਦਾ ਰੱਖੋ ਯਾਰ, ਜੋ ਮਹਿੰਗੀ ਸੀਗਾ ਉਹਦੀ ਉਹਦੀ ਬਲੱਡ ਲਾਈਨ ਵੀ ਮਹਿੰਗੀ ਬਣਨੀ ਆ, ਰੱਖੋ ਉਹਨੂੰ, ਪਾਲੋ ਯਾਰ, ਵਧਾਓ, ਉਹਦੀਆਂ ਪੱਠਾਂ ਪਾਲੋ।
ਉਹਦੀਆਂ ਪੱਠਾ ਪਾਲੋ। ਇੱਕ ਬੱਕਰੀ ਦੇ ਢਿੱਡ 'ਚ 100 ਨਗ ਹੈ।
ਹਾਂ।
ਨਾਨੀਏ ਦੋਤੀਏ ਹੋਈ ਜਾਣ ਗਾਹਾਂ ਦੀ ਗਾਂ 100 ਨਗ ਦੇ ਦੂਗੀ।
ਬਿਲਕੁਲ।
ਮਹਾਰਾਜ ਨਾ ਕਰੇ ਜੇ।
ਹੁਣ ਮੇਰੀ ਗੱਲ ਸੁਣੋ, ਮੈਂ ਝੂਠ ਨਹੀਂ ਮਾਰਦਾ। ਇੱਕ ਬੰਦਾ ਮਹਾਰਾਸ਼ਟਰ ਸੀਗਾ, ਸੀ ਤਾਂ ਮੇਰਾ ਮਿੱਤਰੋ ਗਾਹਾਂ ਵਿੱਚ ਉਹਨੇ ਬੰਦੇ ਵੀ ਵਿੱਚ ਪਾਏ। ਅੱਜ ਤੋਂ ਸਾਲ ਪਹਿਲਾਂ ਮੈਨੂੰ ਬੱਕਰੇ ਦਾ ਕਹਿੰਦਾ 5 ਲੱਖ ਰੁਪਏ ਲੈ ਲੈ।
ਹਾਂ।
ਮੈਂ ਇਹ ਜਿਹੇ 5 ਲੱਖ ਪਤਾ ਕਿੰਨੇ ਕੁ ਪੈਦਾ ਕਰ ਦੂਗਾ।
ਪਤਾ ਨਹੀਂ ਕਿ ਹਾਂਜੀ ਆਜੋ ਆਜੋ, ਮਾੜਾ ਜਿਹਾ ਦੋ ਮਿੰਟ ਆਜੋ
ਠੀਕ ਹੈ ਨਾ। ਹੁਣ ਆ ਖੜਾ ਮੇਰੇ ਮਾਲ ਦੀ ਸ਼ਾਨ ਆ, ਹਰੇਕ ਦੇਖਣ ਆਉਂਦਾ। ਪੈਸਾ ਕੀ ਚੀਜ਼ ਆ?
ਦਰਸ਼ਨ ਪਾਉਣੇ ਆ ਜੀ ਦਰਸ਼ਨ ਪਾਉਣੇ ਇਹਨੂੰ ਦੁਨੀਆ ਦੇਖੂ
ਪੈਸੇ ਨੂੰ ਕੌਣ ਦੇਖੂ? ਇਹਨੂੰ ਦੁਨੀਆ ਦੇਖਣ ਆਉਂਦੀ ਆ। ਇਹ ਤੋਂ ਜ਼ਰੂਰੀ ਨਹੀਂ ਵੀ ਮੇਰੀ ਸ਼ਾਨ ਬਣਦੀ ਆ, ਹੋਰ ਕਿੰਨੇ ਲੋਕਾਂ ਦਾ ਸ਼ੌਕ ਮਤਲਬ ਹੁੰਦਾ, ਮਤਲਬ ਕਿੰਨਾ ਪ੍ਰਮੋਟ ਹੁੰਦਾ ਕੰਮ, ਇਹ ਰੱਖਣ ਲੱਗਦੇ ਨੇ ਲੋਕ ਹਨਾ ਸ਼ੌਕ ਵੀ ਦਾ।
ਮੇਰਾ ਕਹਿਣ ਦਾ ਮਤਲਬ ਇਹ ਹੈ ਜੀ ਜੇ ਅੱਜ ਇਹ ਬੱਕਰੀਆਂ ਉਰੇ ਖੜੀਆਂ ਨੇ ਔਰ ਇਹ ਬੱਕਰਾ ਖੜਾ ਹੈ ਤਾਂ ਸਾਡਾ ਬਾਈ ਬਾਗ ਜੀ ਖੜਾ ਹੈ ਤਾਂ ਅਸੀਂ ਮੇਲੇ ਦੇ ਵਿੱਚ ਇਹਨੂੰ ਦੇਖਣ ਆ ਆ ਗਏ ਜੇ ਇਹਦੇ ਲਵੇ ਨਾ ਹੁੰਦਾ ਨਾ ਇਹ ਮਾਲ ਅਸੀਂ ਇਹਦੇ ਲਵੇ ਆਉਂਦੇ ਨਹੀਂ
ਹੂੰ ਹੂੰ ਹਾਂ ਬਿਲਕੁਲ ਬਿਲਕੁਲ। ਕਿਹਨੇ ਦੇਖਣਾ ਬਿਲਕੁਲ ਬਿਲਕੁਲ। ਕੌਣ ਆ? ਬਾਹਰ ਕੌਣ ਆ?
ਇਹ ਖੜੀਆਂ ਨੇ ਤਾਂ ਅਸੀਂ ਖੜੇ ਆ
ਹਾਂ।
ਆਉਣਾ ਕਿਹਨੇ ਸੀ ਇਹ ਭਾਵੇਂ ਕਿਸੇ ਨੂੰ ਜਾ ਕੇ ਬੁਲਾਉਂਦਾ ਅਗਲੇ ਨੇ ਨਹੀਂ ਬੁਲਾਉਣਾ ਸੀ।
ਹਾਂ।
ਹਾਂਜੀ। ਤਾਂ ਕਿ ਮੈਂ ਇੰਨੀ ਕੁ ਤਾਂ ਮੈਂ ਇੰਨੀ ਕੁ ਗੱਲ ਕਹਿਣਾ ਵੀ ਇਸ ਇੱਕ ਇਹ ਬਾਈ ਨੇ ਇੱਕ ਆਪਣੇ ਸਨੀ ਗਿੱਲ ਸਰਦਾਰ ਨੇ ਇਹਨਾਂ ਲੋਕਾਂ ਨੇ ਰੋਕਤੀਆਂ ਚੀਜ਼ਾਂ ਥਾਂ ਥਾਂ ਬ੍ਰੇਕ ਲਾਤੇ ਵੀ ਤੁਸੀਂ ਆਪਣੇ ਪੰਜਾਬ 'ਚ ਕੰਟਰੋਲ ਕਰੋ।
ਚੱਲ ਲੱਖ ਲੱਖ ਨੌਲੇਜ ਵਾਲੀਆਂ ਗੱਲਾਂ ਕਰੀ ਆ YouTube ਤੇ ਜਦੋਂ ਅਗਲਾ ਕਹਿੰਦਾ ਦਿਖਾ ਤਾਂ ਅਸੀਂ ਤੇਰੇ ਕੋਲ ਹੈ ਕੁਛ। ਸਹੀ ਗੱਲ ਹੈ। ਹੂੰ। ਹਾਂ। ਕੰਟਰੋਲ
ਇਹਨਾਂ ਨੂੰ ਜਾਣ ਨਾ ਦਿਓ। ਬਾਹਰਲੇ ਲੋਕ ਲੈ ਗਏ ਆਪਾਂ ਨੂੰ ਮੋੜ ਕੇ 10 ਲੱਖ ਤੋਂ ਘੱਟ ਮੇਮਣੀ ਨਹੀਂ ਦੇਣੀ।
ਹੂੰ ਸਹੀ ਗੱਲ ਹੈ।
ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਤੁਸੀਂ ਦੇਖ ਲਓਗੇ।
ਇਹ ਆ ਹੁਣ ਆਹ ਤੁਹਾਡੇ ਵਾਲੀ ਗੱਲ ਵਿਚਾਲੇ ਤੁਹਾਨੂੰ ਗੱਲ ਦੱਸਦਾ। ਮੇਰੇ ਤੋਂ ਇੱਕ ਬੱਕਰੀ ਚਲੀ ਗਈ ਅੱਜ ਤੋਂ 4-5 ਸਾਲ ਪਹਿਲਾਂ ਕਾਲੀ ਡੱਬੀ ਬੱਕਰੀ ਸੀਗੀ ਮੇਰੇ ਕੋਲ 70000 ਦੀ ਚਲੀ ਗਈ ਉਹ।
ਬੱਕਰੀਆਂ ਮਿਲਦੀਆਂ ਹੀ ਨਹੀਂ ਜੀ ਕਿਸੇ ਟਾਈਮ
ਹੂੰ
ਮੁੜ ਕੇ ਭਾਈ ਉਹ ਬੱਕਰੀ ਕੇਰਾਂ ਉਹਨੇ ਬੰਦੇ ਨੇ YouTube ਉਹ ਤੀਜੇ ਚੌਥੇ ਥਾਂ ਘੁੰਮ ਕੇ ਚਲੀ ਗਈ ਉਹ ਕਹਿੰਦੇ YouTube ਤੇ ਪਾਈ ਹੋਈ ਮੈਂ ਦੇਖੀ ਵੀ ਬੱਕਰੀ ਆਪਣੀ ਹੈ ਯਾਰ ਪੱਠ ਜਿਹੜੀ ਘਰ ਦੀ ਪਾਲੀ ਸੀ ਘਰ ਦੀ ਪੱਠ ਸੀ ਮੇਰੀ ਉਹ।
ਹੂੰ
ਉਹਦੇ ਬੜੇ ਉਧਰ ਮਤਲਬ ਲੋਕਾਂ ਨੂੰ ਉਹ ਕਿਸੇ ਨੂੰ ਡਾਇਰੈਕਟ ਦੇਖਣ ਵੀ ਨਹੀਂ ਦਿੰਦਾ ਮੈਨੂੰ ਉਹ ਬੰਦੇ ਉਧਰਲੇ ਦੱਸਦੇ ਨੇ ਮਹਾਰਾਸ਼ਟਰ 'ਚ ਹੀ ਆ ਉਹ। ਤੇ ਉਹ ਬੰਦੇ ਮੈਨੂੰ ਦੱਸਦੇ ਨੇ ਵੀ ਉਹ ਬੱਕਰੀ ਨੂੰ ਦੇਖਣ ਵੀ ਨਹੀਂ ਦਿੰਦਾ। ਮੈਂ ਕਿਹਾ ਯਾਰ ਮਾੜੀ ਗੱਲ ਆ ਸਾਡੀਆਂ ਤਾਂ ਖੁੱਲੀਆਂ ਬਾਹਰ ਚਰਦੀਆਂ ਨੇ ਇਹ ਦੇਖਣ ਦੁੱਖਣ ਨਾਲ ਕੀ ਹੁੰਦਾ।
ਹੂੰ
ਜਾਣੀ ਉਹਨੂੰ ਮੈਂ ਕਿਹਾ ਵੀ ਪੁੱਛੋ ਇਹਨੂੰ ਬੱਕਰੀ ਕਿੰਨੇ ਦੀ ਆ ਇਹ ਬੱਕਰੀ ਇਹਨੂੰ ਉਹ ਉਹ ਮੁੜ ਕੇ ਪਤਾ ਕਹਿੰਦਾ ਕਹਿੰਦਾ 5 ਲੱਖ। ਆ ਤੁਹਾਡੇ ਵਾਲੀ ਗੱਲ।
ਹੂੰ
ਜਾਂਦੀਆਂ ਨੇ ਮੁੜ ਕੇ ਕਿਸੇ ਨੇ ਲੱਖ ਦਾ- ਲੱਖ ਲੱਖ ਦੀ ਵੀ ਪੱਠ ਆਪਾਂ ਨੂੰ ਦੇਣੀ ਨਹੀਂ ਇਹ ਤਾਂ ਪੰਜਾਬ 'ਚ ਨਹੀਂ ਦੇਣੀ।
ਨਾ ਜੀ ਦੇਣੀ ਨਹੀਂ ਸਾਡੇ ਰਿਜ਼ਲਟ ਕੱਢੇ ਹੋਏ ਨੇ।
ਹਾਂ।
ਵੀ ਤਾਂ ਮੈਂ ਤਾਂ ਬਾਈ ਜੀ ਦਾ ਧੰਨਵਾਦ ਕਰਦਾ ਨਾ ਦੋ ਤਿੰਨ ਪਾਰਟੀਆਂ ਦਾ।
ਫੇਰ ਉਹਨੇ ਜਦੋਂ YouTube ਤੇ ਬੱਕਰੀਆਂ ਦੇਖਿਆ ਵੀ ਯਾਰ ਆਹ ਤਾਂ ਮਹਾ ਅਸੀਂ ਨਹੀਂ ਮੁੱਕਦੇ ਅਸੀਂ ਨਹੀਂ ਮੁੱਕਦੇ ਪੰਜਾਬੀ ਖਾਸ ਕਰਕੇ ਅਸੀਂ ਗੁੱਜਰ ਨਹੀਂ ਮੁੱਕਦੇ ਤਾਂ ਕੰਧਾਂ 'ਚ ਹੀ ਬਣੀ ਜਾਂਦੀਆਂ ਪੰਜਾਬ 'ਚ।
ਹਾਂ ਕੰਧਾਂ 'ਚ ਹੀ ਪੈਦਾ ਹੋਈ ਜਾਂਦੀਆਂ ਨੇ
ਬਾਈ ਨਹੀਂ ਬਾਈ ਇਹ ਮੰਨ ਲਾ ਇਹ ਤੈਨੂੰ ਆਣਾ ਨਾ ਤੂੰ ਆਣਾ ਬਾਹਰੋਂ ਨਹੀਂ ਮੁੜਦੀਆਂ।
ਹਾਂ।
ਬਾ- ਇਹ ਨਾ ਜਿਹੜਾ ਚੰਗੇ ਜਾਨਵਰ ਦਾ ਇੱਕ ਇਹ ਜਿਹਾ ਸਿਸਟਮ ਹੁੰਦਾ ਵੀ ਜੇ ਤੇਰੇ ਤੋਂ ਕੋਈ ਅੱਜ ਅੜ ਕੇ 70000 ਦੀ ਬੱਕਰੀ ਲੈ ਗਿਆ ਨਾ ਆਪਣੇ ਪੰਜਾਬ 'ਚ ਹੀ ਮੈਂ ਵੀ ਲੈ ਲਈ ਤੂੰ 6 ਮਹੀਨਿਆਂ ਨੂੰ ਕਹਿ ਦੀ ਮੈਨੂੰ 70 ਦੀ ਮੋੜ ਦੇ ਜੇ ਬੰਦਾ ਮੋੜ ਜੇ ਭਜੋ
ਹੂੰ।
ਮੋੜਦਾ ਨਹੀਂ ਹੈਗਾ।
ਹਾਂ ਨਹੀਂ ਮੁੜ ਅਗਲੇ ਦੇ ਦਿਲ ਲੱਗੀ ਹੈ ਯਾਰ।
ਨਹੀਂ ਮੋੜਦਾ ਬਾਈ।
ਅਗਲੇ ਨੇ 70 ਲਾਇਆ ਕੋਈ ਸੋਚ ਕੇ ਹੀ ਲਾਇਆ।
ਅੱਜ ਇਹਨੇ ਰੱਖ ਲੀਆਂ ਇਹਨੇ ਰੱਖ ਲੀਆਂ ਜੇ ਇਹਨਾਂ ਦੇ ਵਿੱਚੋਂ ਅੱਜ ਪੰਜ ਵੀ ਰੱਖ ਲੂ ਤਾਂ ਵੀ ਨਹੀਂ ਮੁੱਕਦੇ ਪੰਜਾਂ ਤੋਂ ਬਰੀਡ ਫੇਰ ਬਣਿਆ ਦੂਗਾ।
ਹਾਂ।
ਜਿਹਨੇ ਰੱਖਣੀਆਂ ਨਹੀਂ ਜਿਹਨੂੰ ਸ਼ੌਂਕ ਹੈ।
ਜਿਹਨੂੰ ਸ਼ੌਕ।
ਜਿਹਨੂੰ ਪੈਸੇ ਵੱਟਣ ਦਾ ਸ਼ੌਂਕ ਹੈ ਜਿਹਨੇ ਵੇਚ ਲੀਆਂ ਵੱਟ ਲੀਆਂ ਖਾ ਲੀਆਂ ਮੁੜ ਕੇ ਬੱਕਰੀ ਨਹੀਂ ਜੁੜੂਗੀ।
ਬਿਲਕੁਲ।
ਨਹੀਂ ਜੁੜਦੀ ਨਹੀਂ ਜੁੜਦੀ।
ਨਹੀਂ ਜੁੜਦੀ। ਮੈਂ ਮੇਰੇ ਮੁੰਡਿਆਂ ਨੂੰ ਕਹਿਣਾ ਤੁਸੀਂ ਅੱਗੇ ਨੂੰ ਬੱਕਰੀਆਂ ਨਾ ਵੇਚੋ ਮੈਂ ਤੁਹਾਨੂੰ ਆਪੇ ਰਜਾਊਂ। ਮੰਡੀਆਂ ਚੋਂ 2-2 ਰੁਪਈਆਂ ਨਾਲ ਵੀ ਰਜਾ ਦੂੰ। ਕੰਮ ਚੁੱਲ੍ਹੇ ਦਾ ਚਲਾਈ ਜਾਊਂ ਪਰ ਬੱਕਰੀਆਂ ਨਾ ਵੇਚੋ।
ਬਿਲਕੁਲ।
ਇਹਨਾਂ ਨੂੰ ਆਪਣੀ ਜਾਇਦਾਦ ਹੈ ਇਹਨਾਂ ਨੂੰ ਸਾਂਭ ਕੇ ਰੱਖੋ।
ਮਿਹਨਤ ਕਰੋ ਯਾਰ ਮਿਹਨਤ ਕਰੋ।
ਮਿਹਨਤ ਨਾਲ ਜੀ ਸਾਰਾ ਕੁਛ।
ਮਾੜੀ ਸੰਗਤ ਤੋਂ ਬਚੋਗੇ।
ਜੱਟ ਦੀ ਜ਼ਮੀਨ ਹੈ।
ਅੱਜ ਪੰਜਾਬ ਦੇ ਜੋ ਹਾਲਾਤ ਨੇ ਉਹ ਹਾਲਾਤ ਆਪੇ ਹੀ ਸਾਰੇ ਮੁੰਡੇ ਹੁਣ ਜੇ ਸੋਚ ਕੇ ਇਹ ਕਿਰਤ ਹੱਥੀਂ ਕਿਰਤ ਜਿਹੜੀ ਹੱਥੀਂ ਮਿਹਨਤ ਆ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਨ ਮਿਹਨਤ ਕਰਨ ਹੱਥੀਂ ਤਾਂ ਜਿਹੜੇ ਪੰਜਾਬ ਦੇ ਇੱਧਰ ਹਾਲਾਤ ਬਣਦੇ ਜਾਂਦੇ ਨੇ ਨਾ
ਬਹੁਤ ਮਾੜੇ ਹਾਲ ਆ। ਹਾਂ ਹਾਂ ਜੀ ਹਾਂ।
ਬਾਈ ਦਾ
ਉਹ ਬਣਦੇ ਹੀ ਨਹੀਂ।
ਬਰਨਾਲੇ ਕੰਨੀ ਪਿੰਡ ਹੀ ਆ ਨਾ
ਪੰਜਾਬ ਪੰਜਾਬ ਹੀ ਬਣਦਾ ਅਸਲ ਪੰਜਾਬ ਜਿਹੜਾ ਸੀਗਾ ਪਹਿਲਾਂ ਉਹ ਤਾਂ ਹੀ ਬਣਦਾ ਪੰਜਾਬ ਪੰਜਾਬ ਤਾਂ ਹੀ ਰਹਿੰਦਾ।
ਹੈ ਕੁਤਬਾ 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 ਜੀ ਕੁਤਬਾ। ਹਾਂ।
ਜੇ ਮਿਹਨਤ ਕਰਾਂਗੇ ਹੱਥੀਂ ਤਾਂ ਹੀ ਪੰਜਾਬ ਆ।
ਵੀ ਬੱਕਰੀ ਜਿਹੜੇ ਨੇ ਅੱਜ ਗਮਾਤੀ ਮੁੜ ਕੇ ਨਹੀਂ ਜੁੜਨੀ।
ਗੱਲ ਕਰਦਾ ਬੰਦਾ। ਹਾਂ। ਨਹੀਂ ਮੁੜਦੀ ਬਾਈ। ਕਹਿੰਦੇ ਨੇ ਨਾ ਇੱਕ ਬੱਕਰੀਆਂ ਦੀ ਚੰਗੀ ਟੰਡੀ ਜੇ ਕਿ 20 ਬੱਕਰੀਆਂ ਦੀ ਟੰਡੀ ਬਣਾਉਣੀ ਇੱਕ ਪੀੜ੍ਹੀ ਨਿਕਲ ਜਾਂਦੀ ਹੈ। ਨਿਕਲ ਜਾਂਦੀ ਹੈ ਜੀ ਪੀੜ੍ਹੀ।
ਨਿਕਲ ਜਾਂਦੀ ਹੈ ਕੋਈ ਸੱਚ ਸ਼ੌ- ਮਤਲਬ ਨਹੀਂ। ਮਤਲਬ ਕਹਿਣ ਦਾ ਵੀ ਜੇ 20 ਬੱਕਰੀਆਂ ਬਣਦੀਆਂ ਨੇ ਤਾਂ 20 ਬੱਕਰੀਆਂ ਜੇ ਕਰੀਮ ਬਣਾ ਕੇ ਤੁਸੀਂ ਰੱਖਦੇ ਹੋ ਤਾਂ ਤੁਸੀਂ ਉਹ 200 ਬੱਕਰੀਆਂ ਚੋਂ ਕੱਢੀਆਂ ਨੇ। 20 ਬੱਕਰੀਆਂ 200 ਬੱਕਰੀਆਂ ਦਾ ਨਿਚੋੜ ਹੁੰਦਾ ਹੈ। 200 ਬੱਕਰੀਆਂ ਤੁਹਾਡੇ ਹੱਥੋਂ ਨਿਕਲੀਆਂ ਘਾਟੇ ਪੈਣਗੇ ਫਿਰ ਜਾ ਕੇ 20 ਖੜਦੀਆਂ ਨੇ।
ਇਹਨਾਂ ਨੇ ਪਰ ਬਰੀਡਾਂ ਬਣਾ ਕੇ ਰੱਖ ਕੇ ਦਿਖਾਤੀਆਂ ਤੁਹਾਨੂੰ।
ਫੇਰ ਹੁੰਦਾ।
ਇਹਨਾਂ ਦੇ ਸ਼ੌਂਕ ਦੇਖ ਦੇਖ ਕੇ ਇੱਕ ਦੂਜੇ ਨੂੰ ਰੀਸ ਲੱਗ ਗਈ ਵੀ ਵੀ ਮੈਂ ਵੀ ਉਹ ਜੀ ਬਣਾ।
ਬਿਲਕੁਲ। ਬਿਲਕੁਲ।
ਮੈਂ ਕਹਿੰਦਾ ਮੈਂ ਉਹੋ ਜਿਹਾ ਬਣਾ।
ਖੁਦ ਬਾਈ ਅਸੀਂ ਨਵੇਂ ਆਏ ਆ ਯਾਰ। ਆ ਬਾਈ ਅ, ਰਾ- ਰਾਜੂ ਨੇ ਬਾਈ ਨੇ ਇੱਕ ਦੋ ਦਵਾਈਆਂ ਸਾਨੂੰ ਹਾਂਜੀ
ਰੱਖੋ ਬਸ। ਰੱਖੋ ਕੋਈ ਚੱਕਰ ਚ ਨਾ ਪਾਓ ਇਧਰੋਂ ਉਧਰੋਂ ਟ੍ਰੇਨ ਕੋ ਫਲਾਣਾ ਟਮੜਾ ਕੁਝ ਰੱਖ ਲਓ ਬਸ।
ਬਾਕੀ ਕਿਸੇ ਨੂੰ ਅਸੀਂ ਸਲਾਹ ਦੇਵਾਂਗੇ।
ਨਹੀਂ ਯਾਰ ਮੈਂ ਫਾਰਮ ਹੀ ਬਣਾਉਣਾ ਹੈਗਾ
ਇਹ ਤਾਂ ਆਪ ਹੀ ਸਿਖਾ ਦਿੰਦੀਆਂ ਨੇ ਬੱਕਰੀਆਂ ਹੀ ਸਿਖਾ ਦਿੰਦੀਆਂ ਨੇ।
ਇਹ ਤੁਹਾਨੂੰ ਆਪ ਹੀ ਸਿਖਾ ਦੇਣਗੀਆਂ।
ਫਾਰਮ ਹੀ ਬਣਾਉਣਾਗਾ ਤੇ ਤੂੰ ਬੱਚਾ ਲੈ ਕੇ ਜਾਣਾ ਬਾਈ ਇੱਕ ਘਰੇ ਫਾਰਮ ਤੇ
ਬੱਕਰੀਆਂ ਸਿਖਾ ਦੇਣੀਆਂ।
ਕੋਈ ਨਹੀਂ ਕੋਈ ਨੀ, ਮਿਲ ਜੂਗਾ
ਰੱਖਣਾ ਆਪਦੇ
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਮਿਲ ਜੂ ਸੂਪਣ ਦੇ
ਦੇ
ਬੱਕਰਾ ਦਈ ਕੋਈ ਚੰਗਾ
ਬੱਕਰੀਆਂ
ਦਾਂਗੇ ਬਾਈ ਦੇ ਦਾਂਗੇ। ਜਦੋਂ ਬੱਕਰੀਆਂ ਸੂਬੇ ਦੇ ਦਾਂਗੇ।
ਗਾਹਾਂ ਕੱਤੇ ਚ ਸੂ ਬਣਗੀਆਂ ਦੁਬਾਰੋਂ।
ਆ ਦੁਬਾਰੇ ਕੱਤੇ 'ਚ ਤਿਆਰ ਨੇ ਬੱਕਰੀਆਂ ਸੂਣ ਤੇ ਮਿਲ ਜਾਣਗੇ ਤੁਹਾਨੂੰ।
ਹਾਂ ਕੋਈ ਗੱਲ
ਬਾਈ ਕਿਸੇ ਨੂੰ ਜਵਾਬ ਨਹੀਂ ਦਿੰਦਾ ਲੋਕ ਕਹਿੰਦੇ ਨੇ ਬੱਚਾ ਨਹੀਂ ਦਿੰਦਾ ਬਾਈ ਕਹਿੰਦਾ ਲਿਜਾਓ ਖੁਸ਼ ਹੋ ਕੇ।
ਹਾਂ ਹਾਂ।
ਦਿੰਦਾ ਹੈ ਬੱਚੇ। ਵੇਚਣ ਵਾਸਤੇ ਹੀ ਬਣੇ ਨੇ ਇਹ
ਆ ਵੱਡਾ ਬੋਗਾ ਬਈ ਆਪਣਾ ਕਿ ਦੂਜਾ ਉਹ?
ਹੈ ਜੀ?
ਦੋਏ ਵੱਡੇ ਹੀ ਨੇ।
ਵੱਡਾ ਕਿਹੜਾ ਮਤਲਬ
ਕਿਵੇਂ?
ਆਹ ਉਹਦਾ ਬੱਚਾ ਕਿ ਇਹਦਾ ਆਹ ਇਹਦਾ ਬੱਚਾ ਉਹ ਆ ਭਰਾ
ਇਹ ਭਾਈ ਨੇ।
ਭਾਈ ਨੇ।
ਬਾਕੀ ਮੇਰੀ ਇਹ ਗੱਲ ਸੁਣ ਲਓ ਦੋ ਮਿੰਟ। ਜਿਹੜੇ ਕਹਿੰਦੇ ਨੇ ਲੋਕ ਇਹ ਆਪਣੀ ਪਾਕਿਸਤਾਨੀ ਨਸਲ ਆ ਅਸਲੀ।
ਅਬਲਖ ਬੱਕਰੀਆਂ ਦੀ।
ਪਿਓਰ ਚ। ਵੀ ਹੈ ਨਹੀਂ ਉਰੇ ਹੈ ਸਭ ਕੁਛ ਉਰੇ।
ਉਹ ਰਾਜੂ ਇੱਕ ਗੱਲ ਦੱਸਾਂ ਪਾਕਿਸਤਾਨੀ ਨਹੀਂ ਇਹ ਆਪਣੀ ਆ ਪਾਕਿਸਤਾਨ ਵੀ ਆਪਣੇ ਚੋਂ ਹੀ ਬਣਿਆ।
ਹਾਂਜੀ ਉਹ ਹਾਂ ਇੱਥੋਂ ਹੀ ਗਿਆ।
ਆਪਣੇ ਚ ਬਣਿਆ
ਉਹ
ਸੇਮ ਹੀ ਪੰਜਾਬ।
ਆਪਣੀਆਂ ਬੱਕਰੀਆਂ ਉਧਰ
ਆਪਣੇ ਚੋਂ ਹੀ ਬਣਿਆ।
ਉਹ ਇੱਥੋਂ ਹੀ ਲੈ ਗਏ
ਗਈਆਂ
ਮਤਲਬ ਕਹਿੰਦਾ
ਓਏ
ਉਹ ਵੀ ਅੰਮ੍ਰਿਤਸਰ ਦਾ ਨਾਂ ਹੀ
ਪਹਿਲਾਂ ਡੱਕਰ ਕੇ
ਇਹ ਹੁਣ ਉਧਰ ਵੱਧ ਗਈਆਂ ਤਾਂ
ਲੈਂਦੇ ਆ ਵੀ ਅੰਮ੍ਰਿਤਸਰੀ ਬੱਕਰੀਆਂ
ਉਧਰ ਵਗ ਗਈਆਂ ਉਹਨਾਂ ਨੇ ਸਾਂਭ ਕੇ ਰੱਖ
ਪਾਕਿਸਤਾਨੀ ਵੱਜਣ।
ਪਤਾ ਗੱਲ ਕੀ
ਲੀਆਂ
ਤਾਂ ਪਾਕਿਸਤਾਨੀ ਵੱਜਣ ਲੱਗ ਗਈਆਂ।
ਜਦੋਂ ਪੰਜਾਬ ਜਦੋਂ ਪੰਜਾਬ ਵੰਡਿਆ ਗਿਆ ਨਾ
ਪਰ ਬਈ ਉਹਨਾਂ ਨੇ ਭੈਣ ਚੋ ਚੋਣ ਪਾਣੀ ਕੀਤੀ ਹੈ ਬੱਕਰੀਆਂ ਬੋਲ ਕਿਹੜੇ ਨਵੇਂ ਉਹਨਾਂ ਦੇ ਯਾਰ
ਹਾਂ ਜਦੋਂ ਪੰਜਾਬ ਵੰਡਿਆ ਗਿਆ ਜਦੋਂ ਪੰਜਾਬ ਵੰਡਿਆ ਗਿਆ ਨਾ ਅੰਮ੍ਰਿਤਸਰ ਦਾ ਏਰੀਆ ਕੁਝ ਪਾਕਿਸਤਾਨ 'ਚ ਵੀ ਰਹਿ ਗਿਆ ਕੋਈ ਇੱਧਰ ਵੀ ਰਹਿ ਗਿਆ।
ਆ ਅੱਧਾ ਉੱਧਰ ਜਾੜਾ ਤੇਰੇ ਤੇ ਬੱਕਰੀਆਂ ਸੀ ਪਹਿਲਾਂ ਮੁਸਲਮਾਨਾਂ ਕੋਲੇ ਹੀ।
ਹਾਂ ਠੀਕ ਹੈ ਨਾ? ਆਪਣੇ ਸੇਮ ਹੀ ਹੈ ਇਹ।
ਚੰਗੀਆਂ ਬੱਕਰੀਆਂ ਬੀਟਲਾਂ ਮੁਸਲਮਾਨਾਂ ਕੋਲੇ ਬੱਕਰੀਆਂ ਸੀਗੀਆਂ
ਨਹੀਂ ਹਾਂ ਮੁਸਲਮਾਨਾਂ ਕੋਲੇ ਖਾਸ ਕਰ ਗੁੱਜਰਾਂ ਕੋਲੇ ਖਾਸ ਕਰ ਗੁੱਜਰਾਂ ਕੋਲੇ।
ਗੁੱਜਰਾਂ ਕੋਲ।
ਗੁੱਜਰਾਂ ਕੋਲੇ
ਬਾਈ ਜੱਟ ਦੀ ਤਾਂ ਜ਼ਮੀਨ ਸਾਡੀ ਗਰੀਬ ਦੀ ਜਾਇਦਾਦ ਹੈ।
ਜ਼ਮੀਨ।
ਜ਼ਿਆਦਾ ਤਾਂ
ਇਹਨਾਂ ਦੇ ਅਸੀਂ ਖੁਰੜੇ ਗਹਿਣੇ ਤਾਂ ਧਰ ਕੇ ਜਵਾਕ ਪਿਆ ਲਾਂਗੇ।
ਉਹ ਸੋਨੂੰ ਵੇ ਸੋਨੂੰ ਵੇ ਸੋਨੂੰ ਵੇਖ ਕੇ ਜੱਟ ਜ਼ਿਮੀਂਦਾਰ ਇਸ ਲਾਈਨ ਚ ਆਏ ਆ।
ਇਹ ਕਹਿੰਦੀ ਸਾਡੇ ਖੁਰੜੇ ਫੇਰ ਛੁੱਟ ਜਾਣਗੇ। ਜੇ ਸਾਨੂੰ ਸਾਂਭੇਗਾ। ਹਾਂਜੀ।
ਜੇ ਕਮਾਈ ਹੈ ਤਾਂ ਅਗਲਾ ਤਾਂ ਹੀ ਆਉਂਦਾ ਹੁਣ ਛੋ- ਵੱਡਾ ਛੋਟੇ ਨੂੰ ਵੇਖ ਕੇ ਆਈ ਜਾਂਦਾ ਹੈ। ਛੋ- ਛੋਟਾ ਵੱਡੇ ਕੰਨੀ ਨੂੰ ਜਾਂਦਾ ਹੈ।
ਬਿਲਕੁਲ।
ਪਰ ਕੰਮ ਜਿੰਨਾ ਛੋਟਾ ਓਨੀ ਕਮਾਈ ਮੈਂ ਖੁਦ ਸੁਨਿਆਰ ਦਾ ਪੁੱਤ ਆ ਬਈ ਮੈਂ ਜਵੈਲਰੀ ਦਾ ਕੰਮ ਕਰਦਾ 70 ਕਿੱਲਿਆਂ ਦੀ ਵਾਹੀ ਕਰਦਾ ਮੈਂ ਠੇਕੇ ਤੇ ਜ਼ਮੀਨ ਲੈ ਕੇ 17 18 ਕਿੱਲੇ ਮੇਰੇ ਕੋਲੇ ਆਪਦੀ ਹੈਗੀ ਆ, ਕਿਉਂ ਝੂਠ ਬੋਲ ਗਏ ਨਾ ਪਰ ਇੱਕ ਵੀ ਤਮਾ ਹੁੰਦੀ ਹੈ ਵੀ ਯਾਰ ਬਈ ਕੱਲ੍ਹ ਨੂੰ ਆਪ- ਆਪਣੀ ਜਿਹੜੀ ਨਵੀਂ ਪਨੀਰੀ ਆ ਬਾਹਰ ਨੂੰ ਭੱਜਦੀ ਆ।
ਬਿਲਕੁਲ। ਹੂੰ ਹੂੰ। ਹੂੰ ਹੂੰ ਹੂੰ।
ਆਹ ਮੇਰੇ ਦੋ ਮੁੰਡੇ ਆ। ਵੀ ਮੁੰਡਾ ਮੇਰਾ ਹੈਗਾ 12 13 ਸਾਲਾਂ ਦਾ ਮਾਲਕ ਦੀ ਕਿਰਪਾ ਨਾਲ ਮੈਨੂੰ ਆਇਆ ਵੀ ਆਦੇ ਜਵਾਕ ਆਪਦੇ ਹੱਥ ਰਹੇ ਬਾਹਰ ਜਾ ਵੜੇ ਪੀੜ੍ਹੀ ਨਾਸ ਬਈ ਐ ਨਹੀਂ ਪਤਾ ਨਿਗਰੋ ਭਾਲਣਗੇ ਕਿ ਅੰਗਰੇਜ਼ ਨਹੀਂ ਭਾਲਣਗੇ।
ਬਾਗਾ
ਇਹ ਗੱਲ।
ਕੀ ਨਾਂ ਦੇਵਾਂਗੇ।
ਪਤਾ ਕਹੀਂ ਇੱਕ ਮਿੰਟ। ਆ ਗਿਆ ਬੰਦਾ।
ਹਾਂਜੀ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤੇ ਇਸ ਵੀਡੀਓ 'ਚ ਤੁਹਾਨੂੰ ਦਿਖਾਈਆਂ ਨੇ ਪਿਓਰ ਪਾਕਿਸਤਾਨੀ ਨਸਲ ਦੀਆਂ ਬੱਕਰੀਆਂ ਤੇ ਬਾਈਆਂ ਦੀਆਂ ਕੁਝ ਜ਼ਰੂਰੀ ਗੱਲਾਂ ਜੋ ਕਿ ਤੁਹਾਨੂੰ ਧਿਆਨ ਰੱਖਣੀਆਂ ਪੈਣਗੀਆਂ ਤੇ ਉਹਨਾਂ ਤੇ ਧਿਆਨ ਜ਼ਰੂਰ ਰੱਖਿਓ। ਧੰਨਵਾਦ ਜੀ।